ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਆ। ਅੱਜ ਦੀ ਵੀਡੀਓ ਹੈਗੀ ਆ, ਅੱਜ ਦਾ ਬਲੌਗ ਹੈਗਾ ਕਿ ਮੇਰਾ ਚੈਨਲ 5 ਮਹੀਨਿਆਂ ਦੇ ਵਿੱਚ ਵਿੱਚ ਕਿਵੇਂ ਮੋਨੋਟਾਈਜ਼ ਹੋਇਆ, ਤੇ ਉਹਦੇ ਵਿੱਚ ਮੈਂ ਤੁਹਾਡੀ ਥੋੜੀ ਜਿਹੀ ਹੈਲਪ ਕਰੂੰਗੀ। ਜਿਨ੍ਹਾਂ ਦੇ ਚੈਨਲ ਦੇ ਮੋਨੋਟਾਈਜ਼ ਨਹੀਂ ਹੋ ਰਹੇ ਜਾਂ ਉਹਨਾਂ ਨੂੰ ਕੋਈ ਕਿੱਥੇ ਉਹ ਸਟਕ ਹੋ ਜਾਂਦੇ ਆ, ਕਿੱਥੇ ਉਹ ਗਲਤੀਆਂ ਕਰਦੇ ਆ, ਉਹਨਾਂ ਦੇ ਲਈ ਮੈਂ ਅੱਜ ਤੇ ਮੈਂ ਉਹਨਾਂ ਲਈ ਤਾਂ ਗੱਲ ਕਰੂੰਗੀ ਕਿ ਮੋਨੋਟਾਈਜ਼ ਦੀ ਹੈਲਪ ਕਿੱਥੇ ਕਿੱਥੇ ਤੁਹਾਡੀ ਹੋ ਸਕਦੀ, ਤੁਸੀਂ ਕਿਵੇਂ ਕਿਵੇਂ ਕਰ ਰਹੇ ਹੋ। ਤੇ ਮੇਰਾ ਜਿਹੜਾ ਚੈਨਲ ਹੈ ਬਹੁਤ ਜਲਦੀ ਤੇ 5 ਮਹੀਨਿਆਂ ਦੇ ਵਿੱਚ ਤੇ ਮੋਨਟਾਈਜ਼ ਹੋ ਗਿਆ ਸੀ, ਜਿਹਦੇ ਵਿੱਚ ਬਹੁਤ ਜਲਦੀ ਤੇ ਵਾਚ ਟਾਈਮ ਵੀ ਪੂਰਾ ਹੋਇਆ ਤੇ ਜਿਹੜਾ ਆਪਣੇ ਹੈਗੇ ਆ ਵੀਡੀਓ ਸਬਸਕ੍ਰਾਈਬ ਸਾਰੇ ਮੇਰੇ ਬਹੁਤ ਜਲਦੀ ਪੂਰੇ ਹੋਏ ਸੀ। ਇਹਨਾਂ ਦਾ ਕੀ ਕਿ ਜਦੋਂ ਇਹਨਾਂ ਦੀ ਆਪਣੇ ਹੈਗਾ ਆ ਕਿ ਆਪਾਂ ਨੂੰ 1000 ਸਬਸਕ੍ਰਾਈਬ ਪੂਰੇ ਕਰਨੇ ਹੁੰਦੇ ਆ ਤੇ 4000 ਘੰਟਾ ਪੂਰਾ ਕਰਨਾ, ਨਹੀਂ ਤਾਂ 10 ਮਿਲੀਅਨ ਤੇ ਵਿਊਜ਼ ਪੂਰੇ ਕਰਨੇ ਹੁੰਦੇ ਆ, ਤਾਂ ਕਰਕੇ ਤੁਹਾਡਾ ਚੈਨਲ ਮੋਨੋਟਾਈਜ਼ ਹੁੰਦਾ ਜਿਹਦੇ ਵਿੱਚ। ਤੇ ਇਹਦੇ ਵਿੱਚ ਮੇਰੇ ਹੋਏ ਸੀ 4000 ਘੰਟਾ ਤੇ 1000 ਸਬਸਕ੍ਰਾਈਬ ਪੂਰੇ ਹੋਏ ਸੀਗੇ। ਤੇ ਉਹ ਮੇਰੇ ਇੰਨੀ ਜਲਦੀ ਹੋਏ ਕਿਉਂਕਿ ਮੈਂ ਨਵਾਂ ਚੈਨਲ ਬਣਾਇਆ ਸੀਗਾ ਤੇ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀਗੀ ਕਿ YouTube ਤੇ ਚੈਨਲ ਤੇ ਕਿਵੇਂ ਕਿਹੜੇ ਕਿਹੜੇ ਕਿਵੇਂ ਕਿਵੇਂ ਆਪਾਂ ਨੂੰ ਕਰਨਾ ਪੈਂਦਾ। ਤੇ ਮੈਂ ਫੋਕਸ ਕੀਤਾ ਸੀਗਾ ਕਿ ਮੈਂ ਕਿਵੇਂ ਕਰਨਾ, ਥੋੜਾ ਮੈਂ ਸਰਚ ਵੀ ਕੀਤਾ ਤੇ ਉਸ ਤੋਂ ਬਾਅਦ ਮੈਂ ਫੋਕਸ ਕੀਤਾ ਕਿ ਮੈਂ ਇਹਨੂੰ ਚੈਨਲ ਨੂੰ ਜੇ ਚਲਾਉਣਾ ਤਾਂ ਮੈਂ ਚੰਗੀ ਤਰ੍ਹਾਂ ਚਲਾਉਣਾ। ਜਿਵੇਂ ਕਹਿੰਦੇ ਨੇ ਮਿਹਨਤ ਕਰਾਂਗੇ ਤਾਂ ਆਪਾਂ ਕੋਈ ਕਿਤੇ ਤਾਂ ਪਹੁੰਚਾਂਗੇ, ਜੇ ਅਸੀਂ ਮਿਹਨਤ ਹੀ ਨਹੀਂ ਕਰਦੇ ਤਾਂ ਅਸੀਂ ਆਪਣੇ ਆਪ ਤਾਂ ਉਹ ਹੋ ਰਿਹਾ ਨਾ, ਇਹ ਆਪਾਂ ਨੂੰ ਸਭ ਨੂੰ ਪਤਾ ਆ। ਤੇ ਇਸ ਕਰਕੇ ਜਦੋਂ ਵੀ ਆਪਾਂ ਇਹ ਕੋਈ ਵੀ ਚੀਜ਼ ਨੂੰ ਚੱਕਦੇ ਹਾਂ, ਕੋਈ ਵੀ ਕੰਮ ਲੈਂਦੇ ਹਾਂ, ਤੇ ਆਪਾਂ ਨੂੰ ਪਹਿਲਾਂ ਉਸ ਚੀਜ਼ ਦੇ ਥੋੜਾ ਜਿਹਾ ਸਰਚ ਕਰਨਾ ਪੈਂਦਾ ਹੈ ਕਿ ਆਪਾਂ ਕਿਵੇਂ ਕਰ ਸਕਦੇ ਹਾਂ, ਕਿਵੇਂ ਇਹਦੇ ਲਈ ਅੱਗੇ ਤੁਰ ਸਕਦੇ ਹਾਂ, ਕਿਵੇਂ ਹੁਣ ਆਪਾਂ ਜੇ YouTube family ਹੈ, YouTube member ਬਣਦੇ ਹੈਗੇ ਤੇ ਉਹਨਾਂ ਨੂੰ ਆਪਾਂ ਕਿਵੇਂ ਅੱਗੇ ਤੁਰ ਸਕਦੇ ਹਾਂ। ਇਹ ਚੀਜ਼ਾਂ ਆਪਾਂ ਨੂੰ ਕਾਫੀ ਦੇਖਣੀਆਂ ਪੈਂਦੀਆਂ ਹਨ। ਤੇ ਹੁਣ ਮੇਰਾ ਚੈਨਲ ਜਿਹੜਾ ਹੈਗਾ ਉਹ 5 ਮਹੀਨਿਆਂ ਦੇ ਵਿੱਚ ਵਿੱਚ ਹੋ ਗਿਆ ਤੇ ਹੁਣ ਕਈਆਂ ਕੋਲੇ ਸਾਲ ਵੀ ਹੋ ਗਿਆ ਲੱਗਿਆ, 2 ਸਾਲ ਵੀ ਹੋ ਗਏ ਤੇ ਕਈਆਂ ਦੇ ਸਬਸਕ੍ਰਾਈਬ ਪੂਰੇ ਹੋਏ ਆ ਤੇ ਉਹਨਾਂ ਦਾ ਟਾਈਮ ਨਹੀਂ ਪੂਰਾ। ਸਬਸਕ੍ਰਾਈਬ ਵੀ ਕਈਆਂ ਦੇ 4-4 ਹਜ਼ਾਰ ਵੀ ਹੈਗੇ ਆ ਤੇ ਵਾਚ ਟਾਈਮ ਪੂਰਾ ਨਹੀਂ ਹੁੰਦਾ, ਹਨਾ। ਤੇ ਇਹ ਚੀਜ਼ਾਂ ਆਪਾਂ ਨੂੰ ਕਾਫੀ ਅਨੋਇੰਗ ਕਰਦੀਆਂ, ਤੰਗ ਕਰਦੀਆਂ ਆ ਜਦੋਂ ਚੈਨਲ ਸਾਡਾ ਇਦਾਂ ਨਹੀਂ ਹੁੰਦਾ ਨਾ। ਤੇ ਮਿਹਨਤ ਵੀ ਕਰਦੇ ਆ, ਕਈ ਵਾਰ ਅਸੀਂ ਪਰੇਸ਼ਾਨ ਵੀ ਹੋ ਜਾਂਦੇ ਆ, ਥੱਕ ਟੁੱਟ ਕੇ ਬਹਿ ਜਾਈਦਾ ਵੀ ਨਹੀਂ, ਛੱਡ ਦੇਣਾ, ਅਸੀਂ ਨਹੀਂ ਕਰਨਾ। ਤੇ ਇਹਦੇ ਵਿੱਚ ਵੀ ਕੋਈ ਉਹ ਨਹੀਂ ਹੈਗਾ, ਕੋਈ ਜਾਦੂ ਵੀ ਨਹੀਂ ਹੈਗਾ, ਕੋਈ ਟ੍ਰਿਕ ਵੀ ਨਹੀਂ ਹੈਗਾ। ਜੇ ਤੁਸੀਂ ਕਹੋਗੇ ਵੀ ਜੀ ਉਹਨਾਂ ਟ੍ਰਿਕ ਕੀਤਾ ਹੋਣਾ ਤੇ ਉਹਦੀ ਆਹ ਬੜੀ ਜਲਦੀ ਆ ਇੱਦਾਂ ਹੋ ਗਿਆ, ਇਹ ਕੋਈ ਨਹੀਂ ਹੈਗਾ ਕਿਸੇ ਦੇ ਵਿੱਚ ਵੀ। ਇਹ ਤੁਹਾਡੀ ਮਿਹਨਤ ਦਾ ਫਲ ਹੈਗਾ ਆ। ਮਿਹਨਤ ਦਾ ਫਲ ਇਹਦੇ ਵਿੱਚ ਇਹੀ ਆ ਕਿ ਤੁਸੀਂ ਕਿੱਦਾਂ ਦੀ ਵੀਡੀਓ ਬਣਾਉਂਦੇ ਹੋ, ਕਿਹੜੇ ਟੌਪਿਕ ਤੇ ਬਣਾਉਂਦੇ ਹੋ। ਤੇ ਇਹ ਤੁਹਾਡੇ ਸਾਰਿਆਂ ਦੇ ਆਪੋ ਆਪਣੇ ਟੌਪਿਕ ਹੁੰਦੇ ਆ। ਤੁਸੀਂ ਕਈ ਤਾਂ ਹੈਗੇ ਕੁਕਿੰਗ ਤੇ ਬਣਾਉਂਦੇ ਆ, ਹਨਾ, ਤੇ ਕਈ ਚੈਨਲ ਲਈ ਬਣਾਉਂਦੇ ਆ ਤੇ ਗਰੋ ਚੈਨਲ ਕਿਵੇਂ ਕਰੀਏ, ਤੇ ਕਈ ਹੈਗੇ ਆ ਕਮੇਡੀ ਬਣਾਉਂਦੇ ਆ। ਸਾਰਿਆਂ ਦੇ ਆਪੋ ਆਪਣੇ ਟੌਪਿਕ ਹੁੰਦੇ ਆ। ਤੁਸੀਂ ਕਿਹੜੇ ਟੌਪਿਕ ਤੇ ਤੁਸੀਂ ਕਰ ਰਹੇ ਹੋ। ਜਿਹੜਾ ਮੇਰਾ ਚੈਨਲ ਹੈਗਾ, ਮੇਰਾ ਚੈਨਲ ਮਿਕਸ ਆ ਸਾਰਾ ਹੀ, ਮੇਰੇ ਤੇ ਕੋਈ ਨਹੀਂ ਉੱਤੇ ਲਿਖਿਆ ਨਹੀਂ ਹੈਗਾ। ਹੁਣ ਜੇ ਤੁਸੀਂ ਕਿਚਨ ਦਾ ਤੁਹਾਡਾ ਬਲੌਗ ਬਣਾਉਂਦੇ ਹੋ, ਤੁਸੀਂ ਕਿਚਨ ਦਾ ਉਹਦੇ ਉੱਪਰ ਨਾਂ ਰੱਖਿਆ ਆ ਤਾਂ ਫਿਰ ਤੁਹਾਨੂੰ ਕਿਚਨ ਦੀ, ਤੁਸੀਂ ਕੁਕਿੰਗ ਦੀਆਂ ਵੀਡੀਓ ਪਾਉਂਗੇ ਤੇ ਉਹਦੇ ਵਿੱਚ ਕੋਈ ਤੁਸੀਂ ਕਮੇਡੀ ਨਹੀਂ ਪਾਉਂਦੇ ਤੇ ਉਹ ਫਿਰ ਉਹ ਨਹੀਂ ਲੱਗਦੀ ਹੈ ਨਾ। ਜਿਹੜਾ ਮੇਰਾ ਚੈਨਲ ਇਹ ਸਾਰਾ ਮਿਕਸ ਆ, ਮੈਂ ਕੋਈ ਵੀ ਉਹਦੇ 'ਚ ਵੀਡੀਓ ਪਾ ਦਿੰਦੀ ਹਾਂ। ਕਦੇ ਮੈਂ ਕਮੇਡੀ ਪਾ ਦਿੰਦੀ ਹਾਂ, ਕਦੇ ਮੈਂ ਖਾਣੇ ਦੀ ਬਣਾ ਕੇ ਪਾ ਦਿੰਦੀ ਹਾਂ ਨਾ, ਕਦੇ ਜਿਵੇਂ ਅੱਜ ਮੈਂ ਤੁਹਾਡੇ ਨਾਲ ਇਹਦੇ ਬਾਰੇ, ਚੈਨਲ ਬਾਰੇ ਗੱਲ ਕਰ ਰਹੀ ਹਾਂ। ਤੇ ਇਸ ਕਰਕੇ ਸਾਰੇ ਆਪੋ ਆਪਣੇ ਚੈਨਲ ਹੁੰਦੇ, ਤੁਸੀਂ ਕਿਹੜੀ ਸਟੋਰੀ ਲੈ ਕੇ ਚੱਲਦੇ ਹੋ ਤੇ ਤੁਸੀਂ ਕਿੱਦਾਂ ਦਾ ਇਹਨੂੰ ਕਰ ਰਹੇ ਹੋ। ਅੱਜ ਮੈਂ ਬਸ ਜਸਟ ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰੂੰਗੀ ਕਿ ਮੇਰਾ ਚੈਨਲ ਮੋਨੋਟਾਈਜ਼ ਕਿਵੇਂ ਹੋਇਆ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਓ ਤੇ ਨਾਲੇ ਨਾਲੇ ਤੁਸੀਂ ਇਹ ਜਿਹੜੀ ਵੀਡੀਓ ਇਹਨੂੰ ਫੁੱਲ ਵਾਚ ਕਰਿਓ ਤੇ ਤੁਹਾਨੂੰ ਜ਼ਰੂਰ ਇਹਦੇ ਵਿੱਚ ਵਿੱਚ ਮੈਂ ਤੁਹਾਨੂੰ ਟਿਪ ਦੱਸੂੰਗੀ ਕਿਵੇਂ ਕਿਵੇਂ ਤੁਸੀਂ ਇਹਨੂੰ ਕਰਕੇ ਤੁਸੀਂ ਆਪਣੇ ਚੈਨਲ ਨੂੰ ਗਰੋ ਕਰ ਸਕਦੇ ਆ, ਠੀਕ ਹੈ। ਤੇ ਇਹ ਚੈਨਲ ਦੇ ਵਿੱਚ ਕਾਫੀ ਚੀਜ਼ਾਂ ਹੋਣਗੀਆਂ, ਜਿਵੇਂ 1000 ਸਬਸਕ੍ਰਾਈਬ ਚਾਹੀਦੇ ਆ ਤੇ ਹੁਣ ਕਈਆਂ 1000 ਸਬਸਕ੍ਰਾਈਬ ਤੁਹਾਡੇ ਹੋ ਜਾਂਦੇ ਆ। ਜੇ ਤੁਸੀਂ ਉਹਨਾਂ ਤੇ ਵੀਡੀਓ ਪਾਉਂਦੇ ਆ ਤਾਂ ਤੁਹਾਨੂੰ ਕੋਈ ਮੂਹਰੇ ਹੈਗਾ ਕੋਈ ਵਧੀਆ ਦੇਖਣ ਨੂੰ, ਜਿਵੇਂ ਥੰਬਨੇਲ ਹੈਗਾ ਵਧੀਆ ਲਗਾ ਦਿੰਦੇ ਹੋ, ਜਾਂ ਤੁਸੀਂ ਕੁਛ ਉਹਦੇ ਵਿੱਚ ਇਹੋ ਜਿਹੀ ਇੱਕ ਹੁੱਕ ਪਾ ਦਿੰਦੇ ਹੋ। ਹੁੱਕ ਹੁੰਦੀ ਹੈ ਜਿਹੜੀ ਕੁੰਡੀ ਆਪਾਂ ਕਹਿ ਦਿੰਦੇ ਹਾਂ ਕੁੰਡੀ। ਹੁਣ ਕਿਹੜੇ ਕਈ ਮੇਰੇ ਭੈਣ ਭਰਾ ਇਹ ਹੁੰਦਾ ਵੀ ਹੁੱਕ ਕੀ ਹੁੰਦੀ ਹੈ। ਹੁੱਕ ਕੋਈ ਚੀਜ਼ ਨਹੀਂ ਹੈਗੀ, ਹੁੱਕ ਇੱਕ ਤੁਹਾਡਾ ਓਹਲਾ ਆ ਚੀਜ਼ ਦਾ, ਹੈ ਨਾ। ਕਮੇਡੀ ਜਿਹਦੇ ਵਿੱਚ ਆਪਾਂ ਕਹਿ ਦਿੰਦੇ ਹਾਂ, ਕੁੰਡੀ ਕਹਿ ਦਿੰਦੇ ਹਾਂ, ਓਹਲਾ ਆ ਚੀਜ਼ ਦਾ, ਬਸ ਉਹਨੂੰ ਇਹ ਹੁੱਕ ਕਹਿੰਦੇ ਆ ਸਾਰੇ। ਕੋਈ ਹੁੱਕ ਕਹਿੰਦਾ, ਕੋਈ ਕੁੰਡੀ ਕਹਿ ਦਿੰਦਾ, ਜਾਂ ਤੇ ਉਹ ਤੁਹਾਡੇ ਤੇ ਆ ਵੀ ਤੁਸੀਂ ਉਹਨੂੰ ਬੋਲੀ 'ਚ ਕੀ ਬੋਲਦੇ ਆ। ਤੇ ਉਹ ਚੀਜ਼ ਇਹ ਹੁੰਦੀ ਹੈ ਕਿ ਜਦੋਂ ਵੀ ਤੁਸੀਂ ਵੀਡੀਓ ਪਾਉਂਦੇ ਆ, ਪਹਿਲਾਂ ਆਪਾਂ ਥੰਬਨੇਲ ਦੀ ਗੱਲ ਕਰਦੇ ਆ ਕਿ ਜਦੋਂ ਤੁਸੀਂ ਵੀਡੀਓ ਬਣਾਉਂਦੇ ਆ, ਉਹਦੇ ਵਿੱਚੋਂ ਤੁਸੀਂ ਆਪਣੇ ਥੰਬਨੇਲ, ਜਿਹੜੀ ਵੀ ਵੀਡੀਓ ਬਣਾਈ ਆ, ਉਹਦੇ ਵਿੱਚੋਂ ਤੁਸੀਂ ਇੱਕ ਦੋ ਪਿਕਚਰ ਲਓ ਥੰਬਨੇਲ ਤੇ ਲਾਉਣ ਲਈ। ਜਿਹੜੀ ਪਿਕਚਰ ਹੋਊਗੀ ਤੁਸੀਂ ਉਹਦੇ ਵਿੱਚੋਂ ਹੀ ਹੋਣੀ ਚਾਹੀਦੀ ਆ, ਤੇ ਜਾਂ ਤੁਸੀਂ ਪੂਰੀ ਚੀਜ਼ ਬਣਾ ਲਈ, ਉਹਦੀ ਪਿਕਚਰ ਲੈ ਲਓ। ਤੇ ਤੁਸੀਂ ਜੇ ਨਹੀਂ ਵੀਡੀਓ ਹੀ ਬਣਾਈ ਆ, ਵੀਡੀਓ ਦੇ ਵਿੱਚੋਂ ਤੁਸੀਂ ਸਕਰੀਨਸ਼ਾਟ ਕਰਕੇ ਉਹਦੀ ਪਿਕਚਰ ਬਣਾ ਲਓ। ਪਿਕਚਰ ਬਣਾ ਕੇ ਉਹ ਤੁਸੀਂ ਦੇਖੋ ਥੰਬਨੇਲ ਤੇ ਤੁਹਾਡੇ ਲਈ ਵਧੀਆ ਲੱਗਦੀ ਆ ਤੇ ਫਿਰ ਤੁਸੀਂ ਉਹਨੂੰ ਥੰਬਨੇਲ ਤੇ ਲਗਾਓ। ਥੰਬਨੇਲ ਤੇ ਤੁਹਾਨੂੰ ਪਤਾ, ਥੰਬਨੇਲ ਜਿਹਨੇ YouTube ਬਣਾਇਆ ਉਹਨੂੰ ਥੰਬਨੇਲ ਲਾਉਣ ਦਾ ਪਤਾ ਹੋਊਗਾ। ਤੇ ਜਿਹੜੀ ਥੰਬਨੇਲ ਦੇ ਉੱਪਰ ਪੈਨਸਲ ਜਿਹੀ ਹੁੰਦੀ ਆ, ਉੱਥੇ ਕਲਿੱਕ ਕਰੋਗੇ ਤਾਂ ਉੱਥੇ ਤੁਹਾਡੀ ਗੈਲਰੀ ਦੇ ਵਿੱਚੋਂ ਕੋਈ ਵੀ ਤੁਸੀਂ ਆਪਣੀ ਜਿਹੜੀ ਉਹ ਪਿਕਚਰ ਹੁੰਦੀ ਆ, ਤੁਸੀਂ ਚੁੱਕ ਕੇ ਉਹਦੇ ਉੱਤੇ ਲਗਾ ਸਕਦੇ ਹੋ। ਪਹਿਲਾਂ ਥੰਬਨੇਲ ਹੈ ਨਾ, ਤੇ ਦੂਜਾ ਹੈਗਾ ਜਦੋਂ ਆਪਾਂ ਟਾਈਟਲ ਲਿਖਦੇ ਹਾਂ। ਟਾਈਟਲ ਦੇ ਵਿੱਚ ਤੁਹਾਡਾ ਕੀ ਹੁੰਦਾ? ਟਾਈਟਲ ਦੇ ਵਿੱਚ ਤੁਸੀਂ ਆਪਾਂ ਲਿਖ ਦਿੰਦੇ ਆ ਆਹ ਅਸੀਂ ਬਣਾਇਆ ਜਾਂ ਇਹ ਕਿਵੇਂ ਬਣਾਇਆ, ਜਾਂ ਉਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਉਹਦੇ ਵਿੱਚ ਕੁੰਡੀ ਪਾ ਦਿਓ, ਹੁੱਕ ਪਾ ਦਿਓ ਥੋੜ੍ਹੀ ਜਿਹੀ। ਜਿਵੇਂ ਹੁੰਦਾ ਆ ਆਪਾਂ ਕਹਿ ਦਿੰਦੇ ਆ ਇਹਨੂੰ ਬਣਾ ਕੇ ਦੇਖੋ, ਬੜੀ ਬਹੁਤ ਵਧੀਆ, ਤੇ ਉਹ ਇਹ ਨਹੀਂ ਦੱਸਿਆ ਕੀ ਬਣਾ ਕੇ ਦੇਖੋ, ਹੈ ਨਾ। ਤੇ ਇਸ ਤਰ੍ਹਾਂ ਕਰਕੇ ਦੇਖੋ, ਇਹਨੂੰ ਖਾ ਕੇ ਦੇਖੋ, ਹੈ ਨਾ। ਤੇ ਇਹ ਚੀਜ਼ਾਂ ਇਹਨਾਂ ਨੂੰ ਕੁੰਡੀ ਕਹਿੰਦੇ, ਜਿਹੜਾ ਕਿ ਉਹਦਾ ਤੁਸੀਂ ਮੇਨ ਪੁਆਇੰਟ ਤੁਸੀਂ ਨਹੀਂ ਦੱਸਦੇ। ਤੇ ਮੇਨ ਪੁਆਇੰਟ ਅਗਲਾ ਹਰ ਕੋਈ ਮਜਬੂਰ ਹੋ ਜਾਂਦਾ ਤੁਹਾਡੀ ਵੀਡੀਓ ਨੂੰ ਦੇਖਣ ਲਈ ਕਿ ਇਹਦੇ ਵਿੱਚ ਇਹ ਕੀ ਚੀਜ਼ ਆ, ਕੀ ਚੀਜ਼ ਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ ਨਾ। ਇਹ ਚੀਜ਼ ਦੇ ਤੁਹਾਡੇ ਲਈ ਬਹੁਤ ਇੱਕ ਇਫੈਕਟ ਪਾਉਂਦੀ ਹੈ ਜਦੋਂ ਤੁਸੀਂ ਇੱਦਾਂ ਤੁਸੀਂ ਉਹਨੂੰ ਚੀਜ਼ ਨੂੰ ਦੱਸਦੇ ਹੋ।
ਤੇ ਮੈਂ ਖੁਦ ਮੈਂ ਵੀ ਲਰਨ ਕੀਤਾ ਹੈ। ਮੈਂ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਹੈ, ਮੈਂ ਤਾਂ ਕਦੇ YouTube ਬਾਰੇ ਸੋਚਿਆ ਵੀ ਨਹੀਂ ਸੀਗਾ। ਤੇ ਉਹ ਵੀ ਮੇਰੇ ਫਰੈਂਡਸ ਇਕੱਠੇ ਹੋਏ ਸੀ ਤੇ ਉਹਨਾਂ ਨੇ ਕਹਿੰਦੇ YouTube ਬਣਾਉਣਾ ਹੈ ਤੇ ਬਣਾਤਾ। ਤੇ ਮੈਂ ਕੀ ਕੀਤਾ ਸੀ, ਤੇ ਸੈਕੰਡ ਸਟੈਪ ਤੁਹਾਡਾ ਇਹ ਹੈਗਾ ਆ ਉਹਦੇ ਵਿੱਚੋਂ, ਜਦੋਂ ਤੁਸੀਂ ਵੀਡੀਓ ਬਣਾਉਂਦੇ ਆ, ਜੇ ਤਾਂ ਖਾਣੇ ਦੇ ਬਣਾਉਂਦੇ ਤੁਸੀਂ ਖਾਣੇ ਦੇ ਬਣਾ ਲਓ, ਜੇ ਤੁਸੀਂ ਮਿਕਸ ਆ ਤਾਂ ਫਿਰ ਮੇਰੇ ਵਾਂਗਰ ਮਿਕਸ ਚੱਲੀ ਜਾਓ, ਜੇ ਤੁਸੀਂ ਕਮੇਡੀ ਬਣਾਉਂਦੇ ਤਾਂ ਕਮੇਡੀ ਬਣਾਈ ਜਾਓ, ਹਨਾ। ਉਹਦੇ ਵਿੱਚ ਹੁਣ ਇਹਨਾਂ ਦੇ ਵਿੱਚ ਇਹ ਆਊਗਾ ਕਿ ਤੁਸੀਂ ਕਮੇਡੀ ਬਣਾਉਂਦੇ ਆ ਜਾਂ ਤੁਸੀਂ ਕੁਕਿੰਗ ਦੀ ਬਣਾਉਂਦੇ ਆ, ਤਾਂ ਫਿਰ ਉਸ ਹਿਸਾਬ ਨਾਲ ਤੁਸੀਂ ਉਹਨਾਂ ਦੇ ਟਾਈਟਲ ਵੀ ਸਾਰੇ ਉਸ ਹਿਸਾਬ ਨਾਲ ਹੀ ਲਾਉਂਗੇ। ਟਾਈਟਲ ਜਦੋਂ ਤੁਸੀਂ ਲਾਉਂਦੇ ਹੈਗੇ ਆ ਤਾਂ ਉਹਦੇ ਵਿੱਚ ਹੈਸ਼ਟੈਗ ਜਿਹੜੇ ਬਣਾਉਂਦੇ ਆਪਾਂ, ਹੈਸ਼ਟੈਗ ਤੁਸੀਂ ਉਸੇ ਹਿਸਾਬ ਨਾਲ ਲਾਉਂਗੇ। ਜੇ ਤਾਂ ਕੁਕਿੰਗ ਦਾ ਤਾਂ ਕੁਕਿੰਗ ਦੇ ਲੱਗਣਗੇ, ਜੇ ਤੁਸੀਂ ਕਮੇਡੀ ਆ ਤਾਂ ਕਮੇਡੀ ਦੇ ਲੱਗਣਗੇ, ਜੇ ਤੁਸੀਂ ਕੋਈ ਹੋਰ ਚੀਜ਼ ਦੇ ਬਣਾ ਰਹੇ ਹੋ ਤਾਂ ਉਸੇ ਤੋਂ ਤੁਹਾਡੇ ਹੈਸ਼ਟੈਗ ਲੱਗਣਗੇ। ਇਹ ਤੁਹਾਡੇ ਬਹੁਤ ਜ਼ਰੂਰੀ ਹੈ ਚੀਜ਼ਾਂ ਜਿਹੜੀਆਂ ਹੈਗੀਆਂ ਹਨ। ਥੰਬਨੇਲ ਪਹਿਲਾਂ ਤੁਹਾਡਾ ਬਹੁਤ ਜ਼ਰੂਰੀ ਆ, ਦੂਜਾ ਤੁਸੀਂ ਹੈਸ਼ਟੈਗ ਲਾਉਣੇ ਜਿਹੜੇ ਤੁਹਾਡੇ ਉਹ ਵੀ ਜ਼ਰੂਰੀ ਹੈਗੇ ਆ। ਹੈਸ਼ਟੈਗ ਤੇ ਲਾਉਣ ਦੇ ਵਿੱਚ ਤੁਸੀਂ ਉਹਨੇ ਜਿਹੜੀ ਵੀ ਤੁਸੀਂ ਚੀਜ਼ ਬਣਾਈ ਆ ਜਾਂ ਕੀਤੀ ਆ, ਜਿਵੇਂ ਮੈਂ ਕਦੇ ਕੁਕਿੰਗ ਦੇ ਬਣਾਉਂਦੀ ਤਾਂ ਮੈਂ ਕੁਕਿੰਗ ਦੇ ਹੈਸ਼ਟੈਗ ਲਾਉਂਦੀ ਆ। ਜੇ ਮੈਂ ਕੋਈ ਬਾਹਰ ਤੁਰੀ ਫਿਰਦੀ ਆ ਤਾਂ ਪਾਰਕ ਪੂਰਕ ਵਗੈਰਾ 'ਚ ਗਈ ਹਾਂ ਕਿਤੇ ਤਾਂ ਮੈਂ ਉੱਦਾਂ ਦੇ ਹੈਸ਼ਟੈਗ ਲਾਉਂਦੀ ਆ। ਇਹ ਸਾਰੇ ਡਿਫਰੈਂਟ ਡਿਫਰੈਂਟ ਹੈਸ਼ਟੈਗ ਹੁੰਦੇ ਆ ਇਹਨਾਂ ਦੇ। ਤੇ ਹੈਸ਼ਟੈਗ ਤੋਂ ਬਾਅਦ ਹੈਗੇ ਤੁਸੀਂ ਆ ਜਾਂਦੇ ਹੋ ਕਿ ਤੁਸੀਂ ਵੀਡੀਓ ਕਿੱਦਾਂ ਦੀ ਬਣਾਉਂਦੇ ਹੋ, ਤੁਸੀਂ ਸ਼ੋਰਟ ਵੀਡੀਓ ਬਣਾਉਂਦੇ ਹੋ ਜਾਂ ਤੁਸੀਂ ਲੌਂਗ ਵੀਡੀਓ ਬਣਾਉਂਦੇ ਹੋ। ਜਦੋਂ ਮੈਂ YouTube ਦਾ ਚੈਨਲ ਮੈਂ ਬਣਾਇਆ ਸੀ, ਮੈਂ ਸ਼ੋਰਟ ਵੀਡੀਓ ਕੋਈ ਨਹੀਂ ਸੀ ਪਾਈ, ਮੈਂ ਸਾਰੀਆਂ ਲੌਂਗ ਵੀਡੀਓ ਬਣਾਈਆਂ ਸੀਗੀਆਂ। ਹਰ ਇੱਕ ਤੇ ਟਰਾਈ ਕੀਤੀ ਸੀ ਮਿਕਸ ਕਰਕੇ ਚੀਜ਼ਾਂ ਬਣਾਉਣ ਦੀ, ਕਦੇ ਕੋਈ ਕਦੇ ਕੋਈ, ਤੇ ਕਿਹੜੀ ਮੇਰੀ ਚੀਜ਼ਾਂ ਚੱਲਦੀਆਂ ਮੇਰੀਆਂ। ਐਂਡ ਮੇਰੇ ਤੇ ਉਹਦੇ ਤੇ ਵਾਈਟੀ ਸਟੂਡੀਓ ਦੇ ਉੱਤੇ ਵਿੱਚ ਆ ਜਾਂਦਾ ਹੈ ਕਿ ਤੁਸੀਂ ਤੁਹਾਡੀ ਜਿਹੜੀ ਹੈਗੀ ਆ ਪਬਲਿਕ ਹੈਗੀ, ਤੁਹਾਨੂੰ ਕਿੱਦਾਂ ਦੀ ਚੀਜ਼ਾਂ ਦੇਖਣ ਪਸੰਦ ਕਰਦੀ ਆ। ਤੇ ਮੈਂ ਉਸ ਹਿਸਾਬ ਨਾਲ ਫਿਰ ਉਹ ਤੇ ਮੇਰੀਆਂ ਸਾਰੀਆਂ ਮਿਕਸ ਆਉਂਦੀਆਂ, ਇਸ ਕਰਕੇ ਫਿਰ ਮੈਂ ਮਿਕਸ ਤੇ ਲੱਗ ਗਈ ਬਣਾਉਣ ਤੇ ਵਧੀਆ ਜਾ ਰਹੀਆਂ। ਇਹ ਵੀ ਕੋਈ ਨਹੀਂ ਹੈਗੀ ਮੇਰੀ ਇਹ ਮਿਕਸ ਜਾਂਦੀਆਂ। ਜੇ ਤੁਹਾਡਾ ਉਹਦੇ ਵਿੱਚ ਕਿਚਨ ਦੇ ਜਾਂ ਥੱਲੇ ਪਿਕਚਰਸ ਆ ਜਾਂਦੀਆਂ ਕਈ ਕਾਫੀ, ਜਿੱਦਾਂ ਲੋਕਾਂ ਦੀਆਂ ਵੀਡੀਓ ਆਉਂਦੀਆਂ ਤੇ ਉਹ 'ਤੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਤੁਹਾਨੂੰ ਰਿਕਮੈਂਡ ਕੀ ਕਰਦਾ YouTube, ਹੈ ਨਾ। ਤੇ ਸੈਕੰਡਲੀ, ਜੇ ਤੁਸੀਂ YouTube ਤੇ ਤੁਸੀਂ ਬਣਾ ਰਹੇ ਹੋ, ਕਮੇਡੀ ਵੀਡੀਓ ਬਣਾ ਰਹੇ ਹੋ, ਛੋਟੀਆਂ ਵੀਡੀਓ ਬਣਾ ਰਹੇ ਹੋ ਸ਼ੋਰਟਸ ਤੇ, ਫਿਰ ਤੁਸੀਂ ਕੰਟੀਨਿਊ ਸ਼ੋਰਟਸ ਵੀਡੀਓ ਬਣਾਓ। ਤੇ ਮੈਂ ਵੀਡੀਓ ਲੌਂਗ ਬਣਾਈ ਸੀਗੀਆਂ, ਤੇ ਕਿਉਂਕਿ ਲੌਂਗ ਵੀਡੀਓ ਲੰਬੀ ਹੁੰਦੀ ਆ ਤੇ ਮੈਂ ਕੰਟੀਨਿਊ ਲੌਂਗ ਬਣਾਈ, ਸ਼ੋਰਟਸ ਕੋਈ ਨਹੀਂ ਸੀ ਬਣਾਈ, ਇਸ ਕਰਕੇ ਮੇਰੇ ਚੈਨਲ ਥੋੜਾ ਜਲਦੀ ਮੋਨੋਟਾਈਜ਼ ਹੋ ਗਿਆ। ਜੇ ਤੁਸੀਂ ਸ਼ੋਰਟਸ ਬਣਾਉਂਦੇ ਤਾਂ ਸ਼ੋਰਟਸ ਇਹਦੇ ਵਿੱਚ ਆਪਣੇ ਕੋਲ ਤਿੰਨ ਆ, ਸਬਸਕ੍ਰਾਈਬ ਤੁਹਾਡੇ ਈਜ਼ੀ ਪੂਰੇ ਹੋ ਜਾਂਦੇ ਆ, ਠੀਕ ਆ। ਜਿਵੇਂ ਜਿਵੇਂ ਤੁਸੀਂ ਆਡੀਅੰਸ ਬਣਾਉਣੀ ਹੈ, ਆਡੀਅੰਸ ਬਣਾਉਣ ਲਈ ਤੁਹਾਨੂੰ ਵੀਡੀਓ ਮੋਰ ਪਾਉਣੀਆਂ ਪੈਣੀਆਂ। ਵੀਡੀਓ ਪਾਈ ਜਾਓਗੇ, ਆਡੀਅੰਸ ਨੇ ਤੁਹਾਡੇ ਕੋਈ ਨਾ ਕੋਈ ਵੀਡੀਓ ਤੁਹਾਡੀ ਇੰਨੀ ਪਸੰਦ ਆ ਜਾਣੀ ਆ ਤੇ ਤੁਹਾਡਾ ਉਹ ਸਿਸਟਮ ਉਦੋਂ ਅੱਗੇ ਉਹਨਾਂ ਨੇ ਸਬਸਕ੍ਰਾਈਬ ਕਰ ਲੈਣਾ। ਸਬਸਕ੍ਰਾਈਬ ਕਰਨ ਤੋਂ ਬਾਅਦ ਤੁਹਾਡੀਆਂ ਵੀਡੀਓ ਦੀ ਇੰਤਜ਼ਾਰ ਕਰਨੀ, ਉਹ ਵੇਟ ਕਰਨਗੇ ਕਿ ਤੁਸੀਂ ਕਦੋਂ ਪਾ ਰਹੇ ਹੋ ਤੇ ਅਸੀਂ ਕਦੋਂ ਦੇਖੀਏ। ਤੇ ਜਦੋਂ ਤੁਸੀਂ ਸਬਸਕ੍ਰਾਈਬ ਵੀਡੀਓ ਪਾਉਂਦੇ ਆ, ਛੋਟੀਆਂ ਵੀਡੀਓ ਪਾਉਂਗੇ ਤਾਂ ਤੁਹਾਡੇ ਵਿਊਜ਼ ਵੱਧ ਜਾਣਗੇ, ਹੈ ਨਾ। ਤੇ ਵਿਊ ਵਧਣਗੇ ਤਾਂ ਤੁਹਾਡੀ ਆਡੀਅੰਸ ਵੀ ਵਧੇਗੀ, ਆਡੀਅੰਸ ਵਧੂਗੀ ਤਾਂ ਫਿਰ ਉਹ ਤੁਹਾਡੇ ਨਾਲ ਵੀਡੀਓ ਤੇ ਦੇਖਣਗੇ। ਫਿਰ ਤੁਹਾਡੇ 10,000 ਵਿਊ ਹੋ ਗਏ ਤਾਂ ਤੁਹਾਡਾ ਚੈਨਲ ਮੋਨਟਾਈਜ਼ ਹੋ ਜਾਣਾ ਆ। ਜੇ ਤੁਹਾਡੇ ਉਹ ਨਹੀਂ ਬਣਦੇ ਤਾਂ ਤੁਸੀਂ ਕਰੋਗੇ ਕਿ 100 ਸਬਸਕ੍ਰਾਈਬ ਦੀ ਵਰੀ ਨਾ ਕਰੋ, 100 ਸਬਸਕ੍ਰਾਈਬ ਤੁਹਾਡੇ ਆਮ ਹੀ ਹੋ ਜਾਂਦੇ। ਹੁਣ ਮੈਂ ਦੇਖਿਆ ਕਈਆਂ ਦੇ 5-5 ਹਜ਼ਾਰ ਸਬਸਕ੍ਰਾਈਬ ਹੋਏ ਹੋਏ ਆ ਪਰ ਚੈਨਲ ਮੋਨਟਾਈਜ਼ ਨਹੀਂ ਹੋਏ, ਕਿਉਂਕਿ ਉਹਨਾਂ ਦੀਆਂ ਵੀਡੀਓ ਤੇ ਜਾਂ ਫਿਰ ਤੁਸੀਂ ਇੱਕ ਕੰਟੀ ਕਰਕੇ ਲੌਂਗ ਵੀਡੀਓ ਬਣਾਉਣ ਲੱਗ ਜਾਓ। ਲੌਂਗ ਵੀਡੀਓ ਬਣਾਓਗੇ 20 ਮਿੰਟ ਦੀ, ਉਹ ਵਧੀਆ ਬਣਾਓ ਤੇ ਜਿਹੜੀ ਕਿ ਤੁਹਾਨੂੰ ਲੱਗਦੀ ਆ ਵਧੀਆ ਚੱਲੂਗੀ, ਕੋਈ ਚਾਹੇ ਖਾਣੇ ਤੇ ਹੋਵੇ, ਚਾਹੇ ਤੁਸੀਂ ਬਾਹਰ ਰੋਡ ਤੇ ਤੁਰੇ ਜਾਂਦੇ ਹੋ, ਕੋਈ ਵੀ, ਉਹ ਚੰਗੀ ਤਰ੍ਹਾਂ ਉਹਨੂੰ ਦੇਖ ਕੇ ਬਣਾਓ। ਮੈਂ ਵੀ ਬਣਾਉਂਦੀ ਹਾਂ, ਕਈ ਚੱਲ ਜਾਂਦੀ, ਕਈ ਨਹੀਂ। ਹੁਣ ਮੇਰੀਆਂ ਕਾਫੀ ਜਿਹੜੀਆਂ ਵੀਡੀਓ ਚੱਲੀਆਂ ਆ ਤੇ ਚਲੋ ਮੇਰਾ ਚੈਨਲ ਦੇ ਸਬਸਕ੍ਰਾਈਬ ਨਹੀਂ ਇੰਨੇ ਹੈਗੇ ਤੇ ਹੁਣ ਮੇਰੇ ਸਬਸਕ੍ਰਾਈਬ ਵਧਣ ਲੱਗੇ ਆ। ਤੇ ਇਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਦਿਓ। ਤੁਸੀਂ ਸਾਰੀਆਂ ਚੀਜ਼ਾਂ ਪਿੱਛੇ ਭੱਜੋਗੇ, ਤੁਸੀਂ ਸਾਰਿਆਂ ਦੇ ਵਿੱਚ ਹੀ ਉਲਝ ਕੇ ਰਹਿ ਜਾਓਗੇ। ਵਿੱਚੇ ਤੁਸੀਂ ਲਾਈਵ ਕਰਨਾ, ਵਿੱਚੇ ਤੁਸੀਂ ਵੀਡੀਓ ਬਣਾਉਣਾ, ਵਿੱਚੇ ਤੁਸੀਂ ਸ਼ੋਰਟਸ ਪਾਉਂਦੇ ਹੋ ਨਾ, ਤੇ ਇਸ ਕਰਕੇ ਤੁਸੀਂ ਵਿੱਚੇ ਤੁਸੀਂ ਸਬਸਕ੍ਰਾਈਬ ਬਣਾਉਣਾ, ਇਸ ਕਰਕੇ ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਉਲਝ ਕੇ ਰਹਿ ਜਾਓਗੇ। ਤੇ ਇਸ ਕਰਕੇ ਪਹਿਲਾਂ ਤਾਂ ਤੁਸੀਂ ਇੱਕ ਪਲਾਨ ਬਣਾਓ ਕਿ ਤੁਸੀਂ ਲੌਂਗ ਵੀਡੀਓ ਪਾਉਣੀ ਆ ਜਾਂ ਸ਼ੋਰਟ ਵੀਡੀਓ ਪਾਉਣੀ ਆ, ਜਾਂ ਤੁਸੀਂ ਚੈਨਲ ਨੂੰ ਮੋਨਟਾਈਜ਼ ਕਰਾਉਣਾ, ਜਾਂ ਤੁਸੀਂ ਤੇ ਇਹਦੇ ਸਬਸਕ੍ਰਾਈਬ ਵਧਾਉਣੇ ਆ। ਕਿਉਂਕਿ ਮੈਂ ਕਦੀ ਧਿਆਨ ਹੀ ਨਹੀਂ ਦਿੱਤਾ ਸੀ ਕਿ ਮੈਂ ਸਬਸਕ੍ਰਾਈਬ ਵੀ ਵਧਾਉਣੇ ਆ ਤੇ ਮੇਰੇ ਚੈਨਲ ਤੇ ਜਿਹੜੇ ਵਿਊ ਆ ਉਹ ਕਿੰਨੇ ਵਧਣਗੇ ਜਾਂ ਮੈਨੂੰ ਜਿਹੜਾ ਵਾਚ ਟਾਈਮ ਆ ਕੀ ਆ। ਮੈਂ ਵਾਚ ਟਾਈਮ ਤਾਂ ਦੇਖਿਆ ਹੀ ਨਹੀਂ ਸੀ, ਸੱਚੀ ਗੱਲ ਦੱਸਾਂ, ਜੇ ਤੁਸੀਂ ਮੇਰੀ ਪਸੰਦ। ਮੈਂ ਵੀਡੀਓ ਕਦੀ ਵੀਡੀਓ ਨਹੀਂ ਸੀ ਮਿਸ ਕੀਤੀ, ਕੰਟੀਨਿਊ ਮੈਂ ਵੀਡੀਓ ਪਾਈਆਂ ਸੀਗੀਆਂ। 100, 150, 150 ਵੀਡੀਓ ਤੇ ਜਿੱਦਾਂ ਵਧੀਆ ਮੇਰਾ ਚੈਨਲ ਚੱਲਣ ਲੱਗ ਗਿਆ ਸੀਗਾ ਤੇ 200 ਵੀਡੀਓ ਤੇ ਮੇਰਾ ਚੈਨਲ ਮੋਨਟਾਈਜ਼ ਹੋਇਆ ਆ। ਤੇ ਇਹ 5 ਮਹੀਨਿਆਂ ਦੇ ਵਿੱਚ ਵਿੱਚ, 5 ਮਹੀਨੇ ਲੱਗ ਗਏ ਸੀ, ਮਤਲਬ 5 ਮਹੀਨੇ 'ਚ ਇੱਕ ਅੱਧਾ ਦਿਨ ਇੱਧਰ ਉੱਧਰ ਸੀਗਾ ਤੇ ਜ਼ਿਆਦਾ ਚੈਨਲ ਮੇਰਾ ਚੱਲ ਪਿਆ ਸੀਗਾ, ਹਨਾ। ਤੇ ਇਹਦੇ ਵਿੱਚ ਤੁਸੀਂ ਪਹਿਲਾਂ ਇਹ ਡਿਸਾਈਡ ਕਰੋ ਕਿ ਤੁਸੀਂ ਕੀ ਕਰਨਾ। ਜੇ ਤੁਹਾਡੇ ਸਬਸਕ੍ਰਾਈਬ ਬਹੁਤ ਹੈਗੇ ਆ, ਤੁਹਾਨੂੰ ਨਹੀਂ ਸਬਸਕ੍ਰਾਈਬ ਦੀ ਲੋੜ, ਫਿਰ ਤੁਸੀਂ ਥੋੜ੍ਹੀ ਜਿਹੀ ਵੀਡੀਓ ਕੰਟੀਨਿਊ ਐਵਰੀ ਡੇ ਪਾਓ। ਤੁਹਾਨੂੰ ਨਹੀਂ ਪਤਾ ਤੁਹਾਡੀ ਵੀਡੀਓ ਕਿਹੜੀ ਚੱਲਣੀ ਆ, ਹਨਾ। ਇਹ ਜਿਹੜੇ ਲੋਕ ਕਹਿੰਦੇ ਹੁੰਦੇ ਆ ਜੀ ਅਸੀਂ ਤੁਹਾਡੇ ਇੰਨੇ ਇੰਨੇ ਸਬਸਕ੍ਰਾਈਬ ਵਧਾ ਦਿੰਦੇ, ਇੰਨੇ ਵਧਾ ਦਿੰਦੇ, ਬਾਅਦ 'ਚ ਆਉਂਦੇ ਆ ਤੇ ਉਹਨਾਂ ਤੁਹਾਡਾ ਵਾਚ ਟਾਈਮ ਵੀ ਘੱਟ ਜਾਂਦਾ, ਕਿਉਂਕਿ ਉਹ ਤੁਹਾਨੂੰ ਲੋਕਾਂ ਨੂੰ ਮਗਰ ਲਾ ਲਾ ਕੇ ਤੇ ਆਪਾਂ ਉਹਨਾਂ ਦੇ ਮਗਰ ਲੱਗ ਕੇ ਅਸੀਂ ਸਬਸਕ੍ਰਾਈਬ ਕਰੀ ਜਾਂਦੇ, ਇੱਕ ਦੂਜੇ ਨੂੰ ਸਬਸਕ੍ਰਾਈਬ ਹੋਈ ਜਾਂਦੇ ਆ। ਤੇ ਉਹ ਕੀ ਕਰਦੇ, ਸਬਸਕ੍ਰਾਈਬ ਕਰ ਲੈਂਦੇ ਆ ਤੇ ਉਹ ਤੁਹਾਡੀ ਵੀਡੀਓ ਕੋਈ ਨਹੀਂ ਦੇਖਦੇ। ਜੇ ਵੀਡੀਓ ਨਹੀਂ ਦੇਖਦੇ ਤਾਂ ਉਹ ਸਬਸਕ੍ਰਾਈਬ ਵੀ ਤੁਹਾਡੇ ਘੱਟ ਜਾਣਾ ਤੇ ਤੁਹਾਡਾ ਟਾਈਮ ਵੀ ਕੱਟਿਆ ਜਾਂਦਾ ਵਿੱਚੋਂ। ਤੇ ਇਸ ਕਰਕੇ ਉਹ ਸਬਸਕ੍ਰਾਈਬ ਆਪਾਂ ਨੂੰ ਨਹੀਂ ਫਾਇਦਾ। ਆਪਾਂ ਨੂੰ ਸਬਸਕ੍ਰਾਈਬ ਕਰਨ ਦਾ ਫਾਇਦਾ ਉਹ ਆ ਜਿਹੜੇ ਆਪਣੇ ਆਪ ਸਬਸਕ੍ਰਾਈਬ ਹੋਣ, ਤੁਹਾਨੂੰ ਪਸੰਦ ਕਰਨ, ਤੁਹਾਨੂੰ ਦੇਖਣ। ਤੇ ਹੁਣ ਇਹ ਸਬਸਕ੍ਰਾਈਬ ਤੇ ਜਿਹੜੇ ਹੈਗੇ ਆ ਤੇ ਉਹ ਸਬਸਕ੍ਰਾਈਬ ਆਪਾਂ ਕਿਵੇਂ ਕਰਨੇ ਆ, ਕਿਵੇਂ ਲੋਕਾਂ ਨੂੰ ਆਪਾਂ ਆਪਣੇ ਮਤਲਬ ਵੀਡੀਓ ਤੇ ਮਜਬੂਰ ਕਰਨਾ ਦੇਖਣ ਨੂੰ, ਆਪਾਂ ਵੀਡੀਓ ਬਣਾਵਾਂਗੇ। ਤੇ ਫਿਰ ਜਿਹੜੀ ਮੇਰੀ ਨੈਕਸਟ ਵੀਡੀਓ ਕੋਈ ਬਾਅਦ ਚ ਬਣਾਉਂਗੀ, ਇੱਕ ਦੋ ਤੋਂ ਬਾਅਦ ਬਣਾਉਂਗੀ, ਇੱਕ ਹੋਰ ਵੀਡੀਓ ਮੈਂ ਬਣਾਉਂਗੀ ਜਿਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਤੁਸੀਂ ਸਬਸਕ੍ਰਾਈਬ ਜਿਹੜੇ ਆ ਉਹਨਾਂ ਨੂੰ ਕਿੱਥੋਂ ਆਪਣੀ ਆਡੀਅੰਸ ਹੋਰ ਬਣਾਉਣੀ ਆ, ਹਨਾ, ਤੇ ਕਿਵੇਂ ਆਪਾਂ ਉਹਨਾਂ ਨੂੰ ਆਪਣੇ ਵੱਲ ਖਿੱਚ ਸਕਦੇ ਹਾਂ, ਕਿਵੇਂ ਆਪਾਂ ਕਰ ਸਕਦੇ, ਉਹ ਮੈਂ ਤੁਹਾਨੂੰ ਵੀਡੀਓ ਬਣਾ ਬਾਅਦ ਚ ਦੱਸੂੰਗੀ। ਹੁਣ ਤੁਸੀਂ ਬਸ ਤੁਹਾਡੇ ਇਹਨਾਂ ਚੀਜ਼ਾਂ ਤੋਂ ਪਹਿਲਾਂ ਤਾਂ ਇਹਨਾਂ ਦਾ ਤੁਸੀਂ ਦੇਖੋ ਵੀ ਤੁਸੀਂ ਸਬਸਕ੍ਰਾਈਬ ਵਧਾਉਣੇ ਆ ਜਾਂ ਚੈਨਲ ਨੂੰ ਮੋਨਟਾਈਜ਼ ਕਰਾਉਣਾ ਆ ਤੇ ਤੁਸੀਂ ਪਹਿਲੇ ਗੱਲ ਤੁਸੀਂ ਆਪਣੇ ਥੰਬਨੇਲ ਦਾ ਖਿਆਲ ਰੱਖੋ, ਉਹਨਾਂ ਦੀ ਪਿਕਚਰ ਖਿੱਚ ਲਓ ਜਿਹੜੀ ਜਿਹੜੀ ਤੁਹਾਨੂੰ ਸਹੀ ਲੱਗਦੀ ਹੈ, ਜਿੱਥੇ ਫਨੀ ਲੱਗਦੀ ਆ, ਹਨਾ, ਤੇ ਉਹੇ ਜਿਹੀ, ਜਾਂ ਵਿੰਗੇ ਟੇਢੇ ਖੜ੍ਹੇ ਆ, ਜੋ ਕੁਛ ਵੀ ਫਨੀ, ਤੇ ਉਹ ਫਨੀ ਦੀ ਜਿੱਦਾਂ ਲੋਕਾਂ ਦੇ ਅੱਖਾਂ ਦੇ ਸਾਹਮਣੇ ਤੁਸੀਂ ਕੈਚ ਕਰੇ ਕਿ ਵੀ ਹਾਂ, ਇਹਨੂੰ ਕੀ ਹੋਇਆ, ਇਹ ਕੀ ਡਿੱਗਿਆ ਪਿਆ, ਇਹ ਕੀ ਕਰਦਾ ਆ, ਇਹਦੇ ਹੱਥ 'ਚ ਕੀ ਆ, ਜਾਂ ਤੁਹਾਡੇ ਬੈਕਗਰਾਉਂਡ 'ਤੇ ਚੀਜ਼ਾਂ ਕੋਈ ਜ਼ਿਆਦਾ ਦਿਖਦੀਆਂ ਤੇ ਉਹ ਮਜਬੂਰ ਹੋਣ, ਇਹਦੇ ਪਿੱਛੇ ਕੀ ਪਿਆ ਉਹਦੇ, ਉਹਨੂੰ ਕੀ ਦਿਖਦਾ ਹੈ ਨਾ। ਇੱਦਾਂ ਦੀਆਂ ਚੀਜ਼ਾਂ ਜਦੋਂ ਤੁਹਾਡੇ ਪਿੱਛੇ ਹੋਣਗੀਆਂ ਤਾਂ ਤੁਹਾਨੂੰ ਉਹਨਾਂ ਨੂੰ ਐਕਸਾਈਟਡ ਹੋਣਗੇ, ਉਹ ਤੁਹਾਨੂੰ ਦੇਖਣਗੇ, 100% ਤੁਹਾਨੂੰ ਦੇਖਣਗੇ ਵੀ ਇਹਦੇ ਪਿੱਛੇ ਕੀ ਦਿਖਦਾ ਆ, ਉਹ ਕੀ ਆ। ਤੇ ਇਹੋ ਜਿਹੀਆਂ ਵੀਡੀਓ ਨੂੰ ਤੁਸੀਂ ਮਗਰ ਆਪਦੀ ਜਿਹੜਾ ਥੰਬਨੇਲ ਆ ਤੁਸੀਂ ਉਹਨੂੰ ਲਗਾਓਗੇ, ਤੇ ਥੰਬਨੇਲ ਲਗਾਉਣ ਤੋਂ ਬਾਅਦ ਫਿਰ ਤੁਸੀਂ ਆਪਣੀ ਵੀਡੀਓ ਡਿਸਾਈਡ ਕਰੋਗੇ, ਤੁਸੀਂ ਵੀਡੀਓ ਬਣਾਉਣੀ ਹੈ ਜਾਂ ਤੁਸੀਂ ਸ਼ੋਰਟ ਪਾਉਣੇ ਆ। ਜਾਂ ਜੇ ਤੁਹਾਡੇ ਤਿੰਨਾਂ ਚੀਜ਼ਾਂ ਨਾਲ ਤੁਹਾਡਾ ਆਪਣਾ ਚੈਨਲ ਮੋਨੋਟਾਈਜ਼ ਹੁੰਦਾ ਹੈ, ਜਿਹਦੇ ਵਿੱਚ ਤੁਹਾਡੀ ਹੈਗੀ ਆ ਉਹਦਾ ਹਾਂ 1000 ਸਬਸਕ੍ਰਾਈਬ, ਉਹ ਤੋਂ ਬਾਅਦ ਹੁਣ ਤੁਸੀਂ 5000 ਲਈ ਫਿਰੋਗੇ ਤਾਂ ਉਹਦਾ ਆਪਾਂ ਨੂੰ ਫਾਇਦਾ ਉਹਨਾਂ ਨੂੰ ਹੈਗਾ ਕਿ ਆਡੀਅੰਸ ਸਾਡੇ ਨਾਲ ਜੁੜ ਜਾਂਦੀ ਹੈ। ਤੇ ਜੇ ਸ਼ੋਰਟਸ ਵੀਡੀਓ ਪਾਉਂਦੇ ਆ ਤਾਂ ਤੁਹਾਨੂੰ ਹੈਗਾ ਜਿਹੜੇ 10 ਮਿਲੀਅਨ ਤੁਹਾਨੂੰ ਵਿਊ ਚਾਹੀਦੇ, ਉਹਦੇ ਵਿੱਚ ਤੁਹਾਡੀ ਹੈਗੀ ਆ ਕਿ ਤੁਹਾਡੀ ਜਿਹੜੀ ਫੇਸ ਆ ਤੁਹਾਡੀ ਰੈਕਗਨਾਈਜ਼ ਲੋਕੀ ਕਰ ਲੈਂਦੇ ਆ ਤੇ ਉਹ ਤੁਹਾਨੂੰ ਪਸੰਦ ਕਰ ਲੈਂਦੇ ਆ, ਫਿਰ ਤੁਹਾਡੀ ਆਡੀਅੰਸ ਉਹ ਬਹੁਤ ਬਣ ਜਾਂਦੀ ਆ ਉਹਦੇ ਵਿੱਚ। ਤੇ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਪਹਿਲਾਂ ਆਪਣਾ ਇਹਨੂੰ ਔਨ ਕਰਾ ਲਈਏ ਜਾਂ ਆਪਾਂ ਸੈਟਿੰਗ ਕਰ ਲਈਏ, ਤਾਂ ਫਿਰ ਤਾਂ ਮੇਰੇ ਕੋਲ ਤਰੀਕਾ ਇਹ ਸੀਗਾ ਕਿ ਮੈਂ ਕੋਈ ਸ਼ੋਰਟਸ ਨਹੀਂ ਪਾਏ, ਕੋਈ ਲਾਈਵ ਨਹੀਂ ਗਈ, ਕੁਛ ਨਹੀਂ ਕੀਤਾ। ਕੰਟੀਨਿਊ ਕੋਈ ਦਿਨ ਮੈਂ ਮਿਸ ਨਹੀਂ ਸੀ ਕੀਤਾ ਜਿੱਦਾਂ ਮੇਰੀ ਵੀਡੀਓ ਨਾ ਆਵੇ। ਤੁਸੀਂ ਪਿੱਛੇ ਜਾ ਕੇ ਵੀਡੀਓ ਦੇਖ ਸਕਦੇ ਹੋ। ਆਈ ਨੋ ਕਿ ਪਹਿਲੀਆਂ ਵੀਡੀਓ ਸਾਡੀਆਂ ਆਪਣੀਆਂ ਇੰਨੀਆਂ ਵਧੀਆ ਨਹੀਂ ਹੁੰਦੀਆਂ ਕਿਉਂਕਿ ਤੁਸੀਂ ਲਰਨਿੰਗ ਹੁੰਦੇ ਆ, ਤੇ ਉਸ ਤੋਂ ਬਾਅਦ ਤੁਹਾਡੀਆਂ ਵੀਡੀਓ ਵਧੀਆ ਚੱਲਦੀਆਂ ਆ। ਤੇ ਉਹ ਤੋਂ ਬਾਅਦ ਮੈਂ ਕੋਈ ਵੀਡੀਓ ਨਹੀਂ ਮਿਸ ਕਰੀ। ਅੱਜ ਹੁਣ ਤੱਕ ਵੀ ਮੈਂ ਬਹੁਤ ਘੱਟ ਹੋ ਚਾਂਸ ਕਿ ਮੈਂ ਵੀਡੀਓ ਮਿਸ ਕੀਤੀ ਹੈ। ਜੇ ਵੀਡੀਓ ਤਾਂ ਛੋਟੀ ਪਾਈ ਹੈ ਵੀਡੀਓ, ਨਹੀਂ ਤਾਂ ਜੋ ਵੀ ਮੇਰੇ ਕੋਲ ਛੋਟੀ ਮੋਟੀ ਹੁੰਦੀ ਹੈ ਮੈਂ ਉੱਦਾਂ ਦੀ ਵੀਡੀਓ ਪਾਉਂਦੀ ਹਾਂ। ਤੇ ਮੈਂ ਕਦੀ ਆਹ ਨਹੀਂ ਕੀਤਾ ਮੈਂ ਉਹ ਕਰਨਾ। ਮੈਂ ਹੁਣ ਲਾਈਵ ਵੀ ਜਾਂਦੀ ਹਾਂ, ਲਾਈਵ ਦਾ ਮੇਰੇ ਕੋਲੇ ਟਾਈਮ ਇੰਨਾ ਹੁੰਦਾ ਨਹੀਂ, ਮੈਂ ਫਿਰ ਵੀਕ 'ਚ 2 ਜਾਂ 3 ਦਿਨ ਲਾਈਵ ਆਉਂਦੀ ਹੁੰਦੀ ਹਾਂ। ਤੇ ਇਸ ਕਰਕੇ ਪਲੀਜ਼ ਤੁਸੀਂ ਜੇ ਆਪਣੇ ਚੈਨਲ ਨੂੰ ਮੋਨਟਾਈਜ਼ ਕਰਨਾ ਤਾਂ ਤੁਸੀਂ ਇੱਕ ਚੀਜ਼ 'ਤੇ ਰੂਟੀਨ ਲਓ ਕਿ ਤੁਸੀਂ ਕਰਨਾ ਕੀ ਆ। ਛੋਟੀਆਂ ਵੀਡੀਓ ਪਾਉਣੀਆਂ, ਪਾਈ ਜਾਓ, ਪਾਈ ਜਾਓ, ਮਿਸ ਨਾ ਕਰੋ ਇੱਕ ਦਿਨ ਵੀ, ਜਿਹੜੇ ਕਿ ਆਡੀਅੰਸ ਤੁਹਾਡੀ ਪਿੱਛੇ ਹਟ ਜੇ। ਜੇ ਤੁਸੀਂ 2-3 ਦਿਨ ਨਹੀਂ ਪਾਉਂਦੇ, ਤੁਹਾਡੇ ਉਹ ਸਿਸਟਮ 'ਚੋਂ ਪਿੱਛੇ ਹਟ ਜਾਂਦੀ ਚੀਜ਼ ਤੇ ਮੁੜ ਕੇ ਤੁਸੀਂ ਉਹਨੂੰ ਦੇਖ ਨਹੀਂ ਸਕਦੇ, ਹੈ ਨਾ। ਤੇ ਫਿਰ ਇਸ ਕਰਕੇ ਫਿਰ ਜਿਹੜੇ ਤੁਹਾਡੇ ਆਡੀਅੰਸ ਤੁਹਾਨੂੰ ਦੇਖਦੀ ਆ, ਉਹ 2-3 ਦਿਨ ਤੁਹਾਡੀ ਵੀਡੀਓ ਨਹੀਂ ਆਉਂਦੀ ਤਾਂ ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ, ਫਿਰ ਉਹ ਕੋਈ ਹੋਰ ਗਾਂਹ ਤੁਰ ਪੈਂਦੇ ਆ। ਤੇ ਇਸ ਕਰਕੇ ਤੁਸੀਂ ਉਹਨੂੰ ਮਿਸ ਨਾ ਕਰਿਆ ਕਰੋ, ਤੁਸੀਂ ਹਰ ਰੋਜ਼ ਵੀਡੀਓ ਪਾਓ ਜਿੱਦਾਂ ਦੀ ਵੀ ਤੁਹਾਨੂੰ ਮਿਲਦੀ ਆ, ਪਰ ਉਹਦਾ ਥੰਬਨੇਲ ਵਧੀਆ ਲਗਾ ਦਿਓ। ਬਾਕੀ ਤਾਂ ਵਿੱਚ ਤਾਂ ਜੋ ਵੀ ਹੈਗਾ ਤੁਸੀਂ ਕੋਸ਼ਿਸ਼ ਕਰੋ ਕਿ ਵਧੀਆ ਹੋਵੇ। ਤੇ ਮੈਂ ਆਪਣਾ ਤੁਹਾਨੂੰ ਦੱਸਿਆ ਕਿ ਮੇਰੇ 5 ਮਹੀਨਿਆਂ ਦੇ ਵਿੱਚ ਵਿੱਚ ਮੇਰਾ ਚੈਨਲ ਮੋਨਟਾਈਜ਼ ਹੋਇਆ ਹੈ। ਤੇ ਇਹਦੇ ਵਿੱਚ ਇਹੀ ਸੀਗਾ ਕਿ ਮੈਂ ਇੱਕ ਤਾਂ ਥੰਬਨੇਲ ਦਾ ਕੋਸ਼ਿਸ਼ ਕਰਦੀ ਸੀ ਜਿੰਨਾ ਮੈਨੂੰ ਪਤਾ ਲੱਗੇ, ਤੇ ਜਿਹੜੇ ਹੈਸ਼ਟੈਗ ਆ ਉਹ ਲਗਾਉਂਦੀ ਸੀਗੀ, ਤੇ ਬਾਕੀ ਦਾ ਤੇ ਵੀਡੀਓ ਨਹੀਂ ਮੈਂ ਕੋਈ ਵੀ ਮਿਸ ਕੀਤੀ। I hope ਕਿ ਤੁਹਾਨੂੰ ਥੋੜਾ ਘਣਾ ਅੰਡਰਸਟੈਂਡਿੰਗ ਹੋਏਗਾ, ਥੋੜੀ ਘਣੀ ਤੁਹਾਨੂੰ ਹੈਲਪ ਮਿਲੀ ਹੋਊਗੀ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ, ਕਿਵੇਂ ਮੈਂ ਕਰ ਰਹੀ ਹਾਂ ਤੇ ਕਿੱਦਾਂ ਮੇਰਾ ਚੈਨਲ ਜਾ ਰਿਹਾ। ਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਮੈਸੇਜ ਜ਼ਰੂਰ ਛੱਡ ਦਿਓ, ਤਾਂ ਕਿ ਮੈਨੂੰ ਵੀ ਖੁਸ਼ੀ ਮਿਲਦੀ ਹੈ ਜਦੋਂ ਤੁਸੀਂ ਮੇਰੇ ਤੇ ਮੈਸੇਜ ਛੱਡੋਗੇ ਤੇ ਵੀ ਹਾਂ, ਕਿੰਨਿਆਂ ਨੇ ਦੇਖਿਆ ਤੇ ਕਿੰਨਿਆਂ ਕੁ ਤੇ ਪਸੰਦ ਆਇਆ। ਤੇ ਫਿਰ ਮੈਂ ਇੱਕ ਹੋਰ ਵੀਡੀਓ ਫਿਰ ਬਾਅਦ ਚ ਬਣਾ ਕੇ ਪਾਉਂਗੀ, ਜਿਹਦੇ ਤੇ ਤੁਹਾਨੂੰ ਦੱਸੂੰਗੀ ਕਿ ਆਪਾਂ ਸਬਸਕ੍ਰਾਈਬ ਕਿੱਥੋਂ ਵਧਾ ਸਕਦੇ ਹਾਂ, ਜਿਹੜੇ ਆਪਾਂ ਸਹੀ ਤਰੀਕੇ ਨਾਲ ਵਧਾਉਣੇ। ਇਹ ਨਹੀਂ ਹੈਗਾ ਕਿ ਉਹਨੇ ਉਹਨੂੰ ਕਹਿਤਾ, ਉਹਨੇ ਵਧਾਤੀ, ਉਹਨੂੰ ਕਹਿਤਾ, ਨਹੀਂ। ਆਪਣੇ ਆਪ ਤੁਸੀਂ ਆਪਣੀ ਟਰਾਈ ਕਰੋਗੇ, ਤੁਸੀਂ ਆਪਣੇ ਆਪ ਸਬਸਕ੍ਰਾਈਬ ਵੀ ਵੱਧ ਜਾਣਗੇ। ਇਹ ਨਹੀਂ ਹੈਗਾ ਕਿ ਇੱਕਦਮ, ਲਾਈਕ ਹੁਣ ਮੇਰੇ ਕੋਲ ਸਬਸਕ੍ਰਾਈਬ ਹੈਗੇ ਆ, ਪਰ ਹੌਲੀ ਹੌਲੀ ਵੱਧ ਰਿਹਾ। ਮੈਂ ਕਦੇ ਕਾਹਲੀ ਨਹੀਂ ਕਰਦੀ ਕਿਸੇ ਚੀਜ਼ ਦੀ ਤੇ ਕਰਦੀ ਹਾਂ ਦਿਲ ਦੇ ਨਾਲ, ਪਿਆਰ ਦੇ ਨਾਲ। ਕੋਈ ਵੀ ਚੀਜ਼ ਆ, ਰੀਝ ਨਾਲ ਕਰੋ ਤਾਂ ਜ਼ਰੂਰ ਇੱਕ ਦਿਨ ਤੁਸੀਂ ਕਾਮਯਾਬ ਹੋਵੋਗੇ। ਤੇ ਮੇਰੇ ਭੈਣਾਂ ਨੇ ਕਈ ਨੇ ਕਿਹਾ ਸੀ ਕਿ ਸਾਡੇ ਚੈਨਲ ਮੋਨਟਾਈਜ਼ ਨਹੀਂ ਹੋ ਰਹੇ ਤੇ ਬਹੁਤ ਸਾਲ ਹੋ ਗਏ ਕਿੰਨਾ ਕਿੰਨਾ, ਤੇ ਉਹਦੇ ਵਿੱਚ ਤੁਸੀਂ ਇੱਥੇ ਕੰਫਿਊਜ਼ ਆ। ਹੁਣ ਤੁਸੀਂ ਇਹ ਮੇਰੀ ਪੂਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਕੋਈ ਨਾ ਕੋਈ ਵਿੱਚੋਂ ਇੱਕ ਦੋ ਚੀਜ਼ਾਂ ਲਰਨ ਸਿੱਖਣ ਨੂੰ ਮਿਲਣਗੀਆਂ। ਤੇ ਬਸ ਅੱਜ ਦਾ ਵਲੌਗ ਮੇਰਾ ਇੱਥੇ ਤੱਕ ਸੀ। ਹੋਪ ਤੁਹਾਨੂੰ ਪਸੰਦ ਆਇਆ ਹੋਵੇਗਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਮੈਨੂੰ ਮੈਸੇਜ ਜ਼ਰੂਰ ਕਮੈਂਟ ਜ਼ਰੂਰ ਕਰ ਦਿਓ, ਤਾਂ ਕਿ ਮੈਨੂੰ ਪਤਾ ਲੱਗੇ ਕਿ ਤੁਸੀਂ ਇਹ ਵੀਡੀਓ ਨੂੰ ਕਿੰਨਾ ਕੁ ਪਸੰਦ ਕੀਤਾ ਤੇ ਕਿੱਥੇ ਸਿੰਪਲ ਜਿਹੇ ਤਰੀਕੇ ਨਾਲ ਮੈਂ ਤੁਹਾਨੂੰ ਸਮਝਾਇਆ, ਸਿੰਪਲ ਜਿਹੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ। ਤੇ ਫਿਰ ਮੈਂ ਇੱਕ ਦੋ ਵੀਡੀਓ ਹੋਰ ਬਣਾਉਂਗੀ ਜਿਹੜੀਆਂ ਮੇਰੇ ਅੱਗੇ ਮੇਰੀ ਸੋਚ ਦੇ ਵਿੱਚ ਹੈਗੀਆਂ।